ਬੈਠਾ।
ਕੀ ਕਹਿ ਬੈਠਾ?
ਮੈਂ ਕਿਹਾ ਭਾਗਵਾਨੇ, ਹਲਕੀ ਜਿਹੀ ਹੋ ਗਈ ਆਂ ਤੂੰ ਭਾਰੀ।
ਹਾਂ।
ਇਉਂ ਕਰ, ਜੋਗਾ ਕਰ ਲੈ।
ਅੱਛਾ, ਜੋਗਾ ਕਰ ਲੈ।
ਮੈਂ ਇਹਨੂੰ ਕਹਤਾ ਜੋਗਾ ਕਰ ਲੈ।
ਜੋਗਾ ਕਰ ਲੈ।
ਆਥਣ ਨੂੰ ਉਹਨੇ ਮਹਿੰਦਰ ਸਿੰਘ ਦਾ ਜੋਗਾ ਕਰ ਲਿਆ।
ਦਿਆ ਕਰ।
ਹੁਣ ਉਹ ਜੋਗੇ ਨਾਲ ਹੀ ਰਹਿੰਦੀ ਆ, ਜੋਗੇ ਨਾਲ ਹੀ ਜਾਂਦੀ ਆਉਂਦੀ ਆ। ਜੋਗੇ ਨੂੰ ਜੋਗਾ ਜੀ ਕਹਿੰਦੀ ਐ।
ਤੇ ਤੈਨੂੰ?
ਮੈਨੂੰ ਇੱਕ ਦਿਨ ਭਾਜੀ ਕਹਿ ਗਈ। ਇਹ ਬੰਦਾ ਭਾਰਾ ਜਿਹਾ ਸੀ।
ਭਾਰਾ ਜਿਹਾ ਹੀ ਸੀ।
ਬਸ ਬਸ, ਜੋਗਾ ਹੀ ਸੀ। ਉਹ ਜੋਗਾ ਤਾਂ ਸਾਡੇ ਜੜੀਂ ਬਹਿ ਗਿਆ।
ਉਹ ਕਿਵੇਂ?
ਉਹ ਅੱਜ ਕੱਲ ਮੁੰਡੇ ਨਸ਼ੇ ਨੁਸ਼ੇ ਜੇ ਕਰਦੇ ਆ।
ਆ ਮੰਡੀਰ ਖਾਨਾ ਕਰਦੀ ਐ।
ਆ ਬੀੜੀਆਂ ਸਿਗਰਟਾਂ ਜਿਹੀਆਂ ਪੀਂਦੇ ਆ।
ਆ ਪੀਂਦੇ ਆ।
ਆ ਮੇਰਾ ਭਤੀਜਾ ਪੀਂਦਾ ਸੀ ਬੀੜੀਆਂ ਬੂੜੀਆਂ ਜਿਹੀਆਂ।
ਅੱਛਾ।
ਉਹ ਮੈਂ ਕਿਹਾ ਕਾਕਾ, ਤੇਰੀ ਸਿਹਤ ਠੀਕ ਹੋ ਜੂ, ਜੋਗਾ ਕਰ ਲੈ।
ਆ ਜੋਗਾ ਕਰ ਲੈ।
ਮੈਂ ਉਹਨੂੰ ਕਹਤਾ ਜੋਗਾ ਕਰ ਲੈ।
ਉਹਨੇ ਜੋਗਾ ਕਰ ਲਿਆ।
ਉਹਨੇ ਹਫ਼ਤਾ ਕੁ ਜੋਗਾ ਕੀਤਾ ਏ।
ਫੇਰ?
ਪਹਿਲਾਂ ਉਹ ਹੱਥ ਨਾਲ ਬੀੜੀ ਪੀਂਦਾ ਸੀ।
ਹਲਾ ਫੇਰ?
ਹੁਣ ਸਹੁਰੀ ਦਾ ਪੈਰ ਨਾਲ ਵੀ ਪੀਂਦਾ ਏ। ਪਤਾ ਨਹੀਂ ਕਿੱਥੋਂ ਬੀੜੀ ਆਸਣ ਸਿੱਖ ਆਇਆ, ਪੁੱਠੇ ਪੁੱਠੇ ਆਸਣ ਆ ਗਏ ਆ। ਜੋਗਾ ਸਾਡੇ ਜੜੀਂ ਬਹਿ ਗਿਆ ਏ। ਬਾਬੇ ਰਾਮਦੇਵ ਵਾਲਾ ਜੋਗਾ ਬਹਿ ਗਿਆ ਸਾਡੇ ਜੜੀਂ। ਉਹਨੇ ਭਤੀਜ ਨੂੰ ਨਵੇਂ ਨਵੇਂ ਤਰੀਕੇ ਸਿਖਾਤੇ। ਸਾਡੇ ਪਿੰਡ ਵਾਲਾ ਜੋਗਾ ਮੇਰੇ ਵੈਸੇ ਹੀ ਜੜੀਂ ਬਹਿ ਗਿਆ। ਉਹ ਤੇਰੀ ਭਰਜਾਈ ਲੈ ਗਿਆ, ਉਹ ਪੁੱਠਾ ਹੀ ਮਤਲਬ ਕੱਢ ਗਈ। ਉਹਨੇ ਪਿੰਡ ਵਾਲਾ ਜੋਗਾ ਹੀ ਕਰ ਲਿਆ। ਮੈਂ ਤਾਂ ਉਹਨੂੰ ਰਾਮਦੇਵ ਵਾਲਾ ਜੋਗਾ ਕਿਹਾ ਸੀ। ਇਹ ਜੇ ਕੰਮ ਕਰਦੀ ਆ ਉਹ।
ਲਾਂਤੀਆ, ਬੜੀ ਰੌਣਕ ਲੱਗੀ ਹੋਈ ਹੈ, ਬੜਾ ਇਕੱਠ ਹੈ ਆ।
ਆ ਬੜੀ ਰੌਣਕ ਲੱਗੀ ਐ।
ਮੈਨੂੰ ਲੱਗਦਾ ਆ ਪ੍ਰੋਗਰਾਮ ਸਾਰੀ ਰਾਤ ਚੱਲੂ।
ਤੇ ਪਾਗਲ ਆਥਣੇ ਜੇ ਤਰੇਲ ਪੈਣ ਲੱਗ ਗਈ ਐ। ਉਹ ਪ੍ਰੋਗਰਾਮ ਚੱਲੂ ਅੱਜ, ਬੀਬੀਆਂ ਦਾ ਪ੍ਰੋਗਰਾਮ ਹੀ ਆਹੋ।
ਸਹੀ ਗੱਲ ਹੈ ਬੀਬੀਆਂ।
ਅੱਜ ਇਹਨਾਂ ਨੇ ਬੰਦੇ ਘਰੇ ਛੱਡੇ ਹੋਏ, ਭਾਂਡੇ ਉਹ ਮਾਂਜਦੇ ਆ।
ਸਹੀ ਗੱਲ ਹੈ।
ਆ ਵੇਲ ਜੀ ਵੇਲ, ਸਰਦਾਰ ਸਾਹਿਬ ਦੇ ਰੁਪਈਆਂ ਦੀ ਵੇਲ।
ਆ ਵੇਲ ਵਧਾਵੀਂ, ਲੇਖੇ ਲਾਵੀਂ।
ਆ ਜਿਹੜੇ ਕੱਲੇ ਹੱਸਣ ਆਏ, ਇਹਨਾਂ ਨੂੰ ਵੀ ਆਦਤ ਪਾਵੀਂ। ਤੁਰਿਆ ਫਿਰਦਾ ਬੰਦਾ ਤੰਦਰੁਸਤ ਰਹਿੰਦਾ। ਹੋਰ ਕੀ ਹੈ ਦੱਸ। ਉਹ ਲੈ ਕਿੱਸਾ ਸੁਣ ਲੋ।
ਆ ਕਿੱਸਾ ਸੁਣਾ ਦੇ।
ਲੈ ਬਾਈ ਜੀ, ਸਾਡੇ ਪ੍ਰੋਗਰਾਮ ਰਹਿੰਦੇ ਆ ਦੂਰ ਨੇੜੇ, ਅਸੀਂ ਜਾਂਦੇ ਆਉਂਦੇ ਰਹੀਦਾ।
ਆ ਬੜੀ ਦੂਰ ਦੂਰ ਜਾਂਦੇ ਆ ਅਸੀਂ। ਸਹੀ ਗੱਲ ਹੈ।
ਆ ਪਿੱਛੇ ਜੇ ਅਸੀਂ ਗਏ ਭਦੌੜ ਕੰਨੀ।
ਅੱਛਾ।
ਭੈਣ ਜੀ, ਭਦੌੜ ਕੰਨੀ ਗਏ ਆ, ਸਾਨੂੰ ਹੋ ਗਿਆ ਕਵੇਲਾ।
ਆ ਰਾਤ ਪੈ ਗਈ ਸਾਨੂੰ।
ਇਹ ਲਾਹਣਤੀ ਦੀ ਗੱਲ ਦੱਸਣ ਲੱਗਾ ਈ।
ਆ ਦੱਸ ਦੇ ਫਿਰ।
ਇਹਨੇ ਕਿਸੇ ਦਾ ਦਰਵਾਜ਼ਾ ਖੜਕਾਇਆ।
ਹਾਂ।
ਇਹ ਜਾ ਕੇ ਕਹਿੰਦਾ, ਭਾਈ ਸਾਹਿਬ, ਸਾਨੂੰ ਕਵੇਲਾ ਹੋ ਗਿਆ ਸੀ, ਰਾਤ ਕੱਟਣੀ ਹੈ।
ਆ ਉਹ ਕੀ ਕਹਿੰਦੇ?
ਉਹ ਕਹਿੰਦੇ ਸਾਡੇ ਤਾਂ ਘਰੇ ਧੀਆਂ ਭੈਣਾਂ, ਉਹਨਾਂ ਨੇ ਦਰਵਾਜ਼ਾ ਭੇੜਤਾ।
ਆ ਭੇੜ ਦਾ।
ਆ ਇਹਨੇ ਦੂਜਾ ਘਰ ਖੜਕਾਇਆ।
ਹਾਂ।
ਕਹਿੰਦਾ ਜੀ ਸਾਨੂੰ ਕਵੇਲਾ ਹੋ ਗਿਆ ਸੀ, ਰਾਤ ਕੱਟਣੀ ਹੈ।
ਉਹ ਕੀ ਕਹਿੰਦੇ?
ਉਹ ਕਹਿੰਦੇ ਜੀ ਸਾਡੇ ਤਾਂ ਧੀਆਂ ਭੈਣਾਂ, ਉਹਨਾਂ ਨੇ ਵੀ ਦਰਵਾਜ਼ਾ ਭੇੜ ਲਿਆ।
ਉਹਨਾਂ ਨੇ ਵੀ ਭੇੜਤਾ ਸੀ।
ਇਹਨੇ ਤੀਜੇ ਜਾ ਕੇ ਘਰੇ ਦਰਵਾਜ਼ਾ ਖੜਕਾਇਆ।
ਹਾਂ।
ਅੰਦਰੋਂ ਬੰਦਾ ਨਿਕਲਿਆ, ਜਾ ਕੇ ਪੁੱਛਦਾ, ਕਹਿੰਦਾ ਜੀ ਤੁਹਾਡੇ ਧੀਆਂ ਭੈਣਾਂ ਹੈਗੀਆਂ ਆ?
ਕੀ ਕਹਿੰਦਾ ਹੈ? ਹਾਂ, ਕਰਨਾ ਕੀ?
ਕਹਿੰਦਾ ਰਾਤ ਕੱਟਣੀ ਹੈ। ਲਾਹਣਤੀ ਕਿਸੇ ਥਾਂ ਦਾ, ਬੇਅਕਲਾ ਬਾਹਲਾ। ਹੋਰ ਕੀ ਹੈ ਦੱਸ। ਕੀ ਗੱਲ ਭੈਣ ਜੀ, ਤੁਸੀਂ ਨੇੜੇ ਜੇ ਨੂੰ ਆ ਕੇ ਸਾਡਾ ਟਾਈਮ ਤੇ ਨਹੀਂ ਪੂਰਾ ਹੋ ਗਿਆ? ਅੱਛਾ, ਬਾਅਦ ਚ ਲੈ ਲਾਂਗੇ ਟਾਈਮ। ਲਓ ਜੀ, ਹੁਕਮ ਹੋਇਆ ਏ, ਸਾਡੀ ਤੁਹਾਨੂੰ ਬੇਨਤੀ ਹੈ। ਬੈਠੀ ਮੈਂ ਅਮਰੂਦ ਪਈ ਖਾਨੀ ਆ।
ਬਾਰੀ ਵਿੱਚ ਬੈਠੀ ਮੈਂ ਅਮਰੂਦ ਪਈ ਖਾਨੀ ਐ।
ਆ ਜਾ ਬਾਲਮਾ, ਲੂਣ ਹੀ ਫੜਾ ਜਾ।
ਇੱਥੇ ਵਿਹਲਾ ਹੀ ਬੈਠਾ, ਅਮਰੂਦ ਕੱਚੇ ਹੀ ਬੜੇ ਆ। ਇਹ ਜਿਹੀਆਂ ਗੱਲਾਂ ਕਰਦੀ ਆ। ਲੈ ਵਿਆਹ ਕੇ ਲਿਆਂਦੀ।
ਅੱਛਾ।
ਆ ਕੇ ਕਲੇਸ਼ ਕਰ ਲਿਆ।
ਕਿਹੜੀ ਗੱਲੋਂ?
ਕਹਿੰਦੀ ਮੈਂ ਕਿਸੇ ਮਹਿੰਗੀ ਥਾਂ ਤੇ ਘੁੰਮਣਾ ਹੈ।
ਤੂੰ ਘੁਮਾ ਲਿਆਂਦੀ?
ਲੈ ਘਰ ਵਾਲੀ ਦੀ ਗੱਲ ਮੋੜ ਕੇ ਦੰਦ ਥੋੜੀ ਬਣਾਉਣੇ ਬੰਦੇ ਨੇ।
ਸਹੀ ਗੱਲ ਐ।
ਮੈਂ ਘੁਮਾ ਲਿਆਂਦੀ।
ਘੁਮਾਈ ਕਿੱਥੇ?
ਮਹਿੰਗੀ ਥਾਂ ਤੇ।
ਲੁਧਿਆਣੇ ਲੈ ਗਿਆ ਹੋਏਗਾ, ਮੁੱਲਾਪੁਰ ਲੈ ਗਿਆ ਹੋਏਗਾ, ਅੱਜ ਗ੍ਰਾਮ ਹੀ ਲੈ ਗਿਆ ਹੋਏਗਾ।
ਉਦੋਂ ਵੀ ਮਹਿੰਗੀ ਥਾਂ, ਉਦੋਂ ਵੀ ਮਹਿੰਗੀ ਥਾਂ, ਸਭ ਤੋਂ ਮਹਿੰਗੀ ਥਾਂ ਘੁਮਾਤੀ ਪੈਟਰੋਲ ਪੰਪ ਤੇ।
ਲੈ ਕੇ ਕਿੱਥੇ ਗਿਆ?
ਮੈਂ ਕਿਹਾ ਆਹ ਹੀ ਮਹਿੰਗਾ ਏ, ਇੱਥੇ ਹੀ ਘੁੰਮ ਲਾ, ਕੱਢ ਲਾ ਚਾਰ ਗੇੜੇ, 100 ਰੁਪਏ ਲੀਟਰ ਆ, ਮਹਿੰਗਾ ਹੀ ਬੜਾ ਹੋਇਆ ਪਿਆ। ਉੱਥੇ ਘੁਮਾ ਲਿਆਂਦੀ।
ਆ ਲਾਂਤਿਆ, ਇੱਕ ਦਿਨ ਭਰਜਾਈ ਨੂੰ ਤੂੰ ਡਾਕਟਰ ਦੇ ਲਈ ਜਾਂਦਾ ਸੀ,
ਉਹ ਕਾਹਦੀ ਗੱਲ ਪੁੱਛਦਾ ਭਰਾ, ਉਹ ਤੇਰੀ ਭਰਜਾਈ ਦੇ ਆ ਗਈ ਪਿੱਤੇ 'ਚ ਪੱਥਰੀ, ਪੱਥਰੀ ਆ ਗਈ।
ਉਹ ਕੀ ਹੋਇਆ ਸੀ? ਹਲਾ ਫੇਰ? ਹਾਂ, ਅੱਛਾ,
ਉਹਨੂੰ ਮੈਂ ਡਾਕਟਰ ਦੇ ਲੈ ਗਿਆ। ਮੈਂ ਡਾਕਟਰ ਦੇ ਲੈ ਗਿਆ ਤੇ ਡਾਕਟਰ ਕਹਿੰਦਾ ਵੀ ਪੱਥਰੀ ਕੱਢਣੀ ਪੈਣੀ, ਇਹਦਾ ਦਰਦ ਭੈੜਾ।
ਆ ਬੜਾ ਦਰਦ ਭੈੜਾ ਹੁੰਦਾ ਇਹਦਾ।
ਉਹ ਕਹਿੰਦਾ ਆਪਰੇਸ਼ਨ ਕਰਨਾ ਪਊਗਾ।
ਅੱਛਾ ਫੇਰ
ਉਧਰੋਂ ਤੇਰੀ ਭਰਜਾਈ ਨੂੰ ਕਿਸੇ ਨੇ ਰਾਇ ਦੇਤੀ, ਕਹਿੰਦੇ ਵੀ ਬੀਅਰ ਪੀਣ ਨਾਲ ਪੱਥਰੀ ਖੁਰ ਜਾਂਦੀ ਆ।
ਕੀ ਰਹਿ ਦਿੱਤੀ? ਆ ਕਹਿੰਦੇ ਹੁੰਦੇ ਆ ਬੀਅਰ ਅੰਦਰ ਤੇ ਪਥਰੀ ਜਲੰਧਰ।
ਉਹ ਮਾਂ ਦੀ ਧੀ ਸਵੇਰੇ ਵੀ ਬੀਅਰ, ਸ਼ਾਮੀ ਵੀ ਬੀਅਰ, ਦੁਪਹਿਰੇ ਵੀ ਬੀਅਰ ਤੇ ਰਾਤੀ ਵੀ ਬੀਅਰ।
ਆ ਭਰਜਾਈ ਤਾਂ ਬਿਨਾਂ ਦੀ ਹੋ ਗਈ ਫਿਰ।
ਗੱਡੀ ਪੈਟਰੋਲ ਤੇ ਚੱਲਦੀ, ਉਹ ਬੀਅਰਾਂ ਤੇ ਹੋ ਗਈ।
ਹਲਾ ਫੇਰ
ਮੈਂ ਮਹੀਨੇ ਕੁ ਬਾਅਦ ਡਾਕਟਰ ਕੋਲੇ ਦੁਬਾਰਾ ਗਿਆ ਏ।
ਡਾਕਟਰ ਕੀ ਕਹਿੰਦਾ?
ਡਾਕਟਰ ਕਹਿੰਦਾ ਜੀ ਪੱਥਰੀ ਤੋਂ ਪਹਿਲਾਂ ਹੁਣ ਆਪਾਂ ਇਹਨਾਂ ਦਾ ਲੀਵਰ ਹੀ ਕੱਢਾਂਗੇ, ਸਾਰਾ ਹੀ ਸੜਿਆ ਪਿਆ ਹੈ, ਦਾਰੂ ਸਸਤੀ ਪੀਤੀ ਗਈ ਆ। ਬਹੁਤ ਮਿਹਰਬਾਨੀ। ਇੱਕ ਮਾਤਾ ਸਾਡੀ ਬੜਾ ਖੁਸ਼ ਹੋ ਰਹੀ ਹੈ, ਹਰ ਵਾਰੀ ਤਾੜੀਆਂ ਹੀ ਭੇਜ ਰਹੀ ਹੈ। ਮਾਤਾ ਸਟੇਜ ਤੋਂ ਬਹੁਤ ਦੂਰ ਖੜੀ ਹੈ, ਅਸੀਂ ਤਾਂ ਉਮੀਦ ਕਰਦੇ ਕੋਈ ਵੇਲਾਂ ਵਧਾਈਆਂ ਦੇ ਜਾਵੇ, ਸਾਡਾ ਵੀ ਹੌਸਲਾ ਵੱਧਦਾ। ਹੋਰ ਕੀ ਹੈ ਦੱਸ, ਉਹ ਇਹ ਜੇ ਕੰਮ ਕਰਦੀ ਹੈ।